ਕਿਸਾਨ ਸੰਘਰਸ਼ ਕਮੇਟੀ ਪੰਜਾਬ ਕੋਟ ਬੁੱਢੇ ਦੀ ਜਥੇਬੰਦੀ ਪੈਟਰੋਲ ਪੰਪ ਤੇ ਖੜ੍ਹੀ ਏ, ਹੋਰ ਵੀ ਕਈਆਂ ਥਾਵਾਂ ਤੇ ਪਿੱਛੇ ਵੀ ਖੜ੍ਹੀ ਏ ਜਥੇਬੰਦੀ। ਅੱਜ ਮੈਂ ਤੁਹਾਨੂੰ ਤਾਜ਼ਾ ਮਾਹੌਲ ਵਿਖਾਉਣ ਡਿਆ 31 ਜੁਲਾਈ ਦਾ। 31 ਜੁਲਾਈ ਹੋ ਚੁੱਕੀ ਏ। ਤਾਜ਼ਾ ਮਾਹੌਲ ਆ, ਜਿਹੜੇ ਆਪਣੇ ਸਿੰਘ ਡਟੇ ਖੜ੍ਹੇ ਆ, ਪ੍ਰਧਾਨ ਜੀ ਵੀ ਡਟੇ ਖੜ੍ਹੇ ਆ ਸਾਰੇ। ਬਾਬਾ ਪ੍ਰਗਟ ਸਿੰਘ ਪ੍ਰਿੰਗੜੀ, ਜਿਹਨੇ ਇੱਕ ਸਾਲ ਸਿੰਘੂ ਬਾਰਡਰ ਤੇ ਵੀ ਸੇਵਾ ਕੀਤੀ ਤੇ ਇੱਥੇ ਵੀ 13 ਫਰਵਰੀ ਤੋਂ ਲੈ ਕੇ 31 ਜੁਲਾਈ, ਜਾਣਾ ਵੀ 170 ਦਿਨ ਅੱਜ ਹੋ ਚੁੱਕੇ ਏ। ਤੇ ਅੱਜ ਦਾ ਮੈਂ ਜਦੋਂ ਰਾਤ ਤਾਜ਼ਾ ਮਾਹੌਲ ਵਿਖਾਉਣ ਡਿਆ। ਹੁਣ ਅਸੀਂ ਆਹ ਵੇਖੋ ਸਾਡਾ ਗੁਰੂ ਕਾ ਲੰਗਰ, ਇਹ ਸਾਡਾ ਰਸੋਈ ਹੈ, ਇੱਥੇ ਗੁਰੂ ਕਾ ਲੰਗਰ ਪੱਕਦਾ, ਬਾਬਾ ਜੀ ਨੇ 24 ਘੰਟੇ ਲੰਗਰ ਚੱਲਦਾ ਰਹਿੰਦਾ ਏ। ਅਸੀਂ ਬਾਬਾ ਪ੍ਰਗਟ ਸਿੰਘ ਪ੍ਰਿੰਗੜੀ ਜ਼ਿਲ੍ਹਾ ਪ੍ਰਧਾਨ ਨਾਲ ਗੱਲਬਾਤ ਕਰਨ ਲੱਗੇ। ਤੇ ਇਹ ਵੇਖੋ ਤਾਜ਼ਾ ਮਾਹੌਲ ਇਸ ਟਾਈਮ ਦਾ। ਨਹੀਂ, ਨਹੀਂ, ਟਰਾਲੀ। ਹਾਂ ਬਾਬਾ ਜੀ, ਹਾਂ ਬਾਬਾ ਜੀ, ਤੁਸੀਂ ਅੱਜ 31 ਜੁਲਾਈ ਦਾ ਕੀ ਮੈਸੇਜ ਦਿੰਦੇ ਜੋ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਖਨੌਰੀ ਬਾਰਡਰ ਤੇ ਰਾਤ ਦਾ ਸਮਾਂ ਤੇ ਵੇਖੋ ਸਿੰਘ ਕਿਸ ਤਰ੍ਹਾਂ ਕੋਈ ਸੁੱਤੇ ਆ, ਕੋਈ ਗੱਲਾਂ ਬਾਤਾਂ ਕਰ ਰਹੇ ਆ। ਤੇ ਅੱਜ 31 ਜੁਲਾਈ ਹੋ ਗਈ ਆ ਤੇ ਭਲਕੇ ਪਹਿਲੀ ਤਰੀਕ ਨੂੰ ਆਪਾਂ ਮੋਦੀ ਦਾ ਪੁਤਲਾ ਫੂਕਣਾ। ਤਕੜੇ ਹੋ ਕੇ ਮੋਦੀ ਦਾ ਪੁਤਲਾ ਫੂਕੀਏ ਤੇ ਮੋਦੀ ਨੂੰ ਦੱਸ ਦਈਏ ਵੀ ਕਿਸਾਨ ਜਾਗਦੇ ਆ। ਤੇ ਜਿਹੜੇ ਘਰਾਂ ਦੇ ਵਿੱਚ ਬੈਠੇ ਆ ਏਸੀਆਂ ਥੱਲੇ, ਉਹਨਾਂ ਨੂੰ ਵੀ ਸਾਡੀ ਬੇਨਤੀ ਆ ਵੀ ਇੱਥੇ ਆ ਕੇ ਤੇ ਹਾਜ਼ਰੀ ਲਵਾਓ, ਕਿਉਂਕਿ ਆਪਾਂ ਜਿੱਤ ਵੱਲ ਵਧਦੇ ਜਾ ਰਹੇ ਆ। ਮੁੜ ਕੇ ਨਾ ਕੋਈ ਪਛਤਾਵੇ ਵੀ ਮੈਂ ਯਾਰ ਚਲੇ ਜਾਣਾ ਸੀ ਤੇ ਮੈਂ ਰਹਿ ਗਿਆ। ਹੁਣ ਬਿਲਕੁਲ ਜਿੱਤ ਵਾਲੇ ਪਾਸੇ ਤੇ ਆ ਜਾਓ, ਇੱਥੋਂ ਹਾਰ ਹੂਰ ਪਵਾ ਕੇ ਜਾਈਏ, ਤੁਹਾਨੂੰ ਹਾਰ ਪਾਈਏ, ਸੁੱਤੇ ਨਾ ਕਿਤੇ ਰਹਿ ਗਏ ਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ ਜਗਦੀਸ਼ ਸਿੰਘ ਜੀ, ਤੁਸੀਂ ਅੱਜ ਦਾ ਮੈਸੇਜ ਕੀ ਦਿੰਦੇ ਜੋ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ 31 ਜੁਲਾਈ 2024, ਜਿਹੜਾ ਖਨੌਰੀ ਤੇ ਸ਼ੰਭੂ ਬਾਰਡਰ ਤੇ ਅੰਦੋਲਨ ਚੱਲ ਰਿਹਾ, ਉਹਦਾ 170 ਦਿਨ ਪੂਰੇ ਹੋ ਚੁੱਕੇ ਆ। ਤੇ ਸਵੇਰੇ 1 ਤਰੀਕ ਨੂੰ ਜਿਹੜਾ ਮੋਦੀ ਤੇ ਖੱਟੜ ਸਰਕਾਰ ਦੇ ਵੱਡੇ ਪੱਧਰ ਤੇ ਜਿਹੜੇ ਆ ਪੁਤਲੇ ਫੂਕੇ ਜਾਣੇ ਆ। ਜਿੱਦਾਂ ਆਪਾਂ ਤੁਸੀਂ ਸਾਰੀਆਂ ਸੰਗਤਾਂ ਨੇ ਪਹਿਲਾਂ ਦੇਖਿਆ ਹੀ ਆ ਵੀ ਜਦੋਂ 13 ਤਰੀਕ ਨੂੰ ਆਪਾਂ ਆਏ ਸੀ ਤੇ ਬਾਰਡਰਾਂ ਦੇ ਉੱਤੇ ਤੇ ਜਿਹੜਾ ਵੱਡਾ ਤਸ਼ੱਦਦ ਕੀਤਾ ਸੀ ਖੱਟੜ ਸਰਕਾਰ ਨੇ, ਤੇ ਉਦੋਂ ਜਿਹੜਾ 13 ਤੇ 14 ਤੇ 21 ਤਰੀਕ ਨੂੰ ਜਿਹੜਾ ਤਸ਼ੱਦਦ ਢਾਇਆ ਸੀ ਕਿਸਾਨਾਂ ਤੇ, ਗੋਲੀਆਂ ਚਲਾ ਕੇ, ਅੱਥਰੂ ਗੈਸ ਦੇ ਬੰਬ ਸੁੱਟ ਕੇ ਤੇ ਉਹਦੇ ਨਾਲ ਜਿਹੜੇ ਕਿਸਾਨ ਜ਼ਖਮੀ ਕੀਤੇ ਸੀ ਤੇ ਕਿਸਾਨ ਕੁਛ ਆਪਣੇ ਜਿੱਦਾਂ ਸ਼ੁਭਕਰਨ ਵੀਰ ਸ਼ਹੀਦ ਹੋਇਆ ਸੀ, ਉਹਦੇ ਮਸਲੇ ਦੇ ਵਿੱਚ ਜਿਹੜਾ ਵਾ ਜਿਹੜੀ ਸਰਕਾਰ ਵਾ, ਖੱਟੜ ਸਰਕਾਰ, ਉਹ ਮੋਦੀ ਸਰਕਾਰ ਜਿਹੜੀ ਆ ਰਲ ਕੇ ਤੇ ਸਿਫਾਰਸ਼ ਕਰ ਰਹੀ ਆ ਰਾਸ਼ਟਰਪਤੀ ਨੂੰ ਵੀ ਜਿਹੜਾ ਵਾ ਰਾਸ਼ਟਰਪਤੀ ਅਵਾਰਡ ਜਿਹੜਾ ਵਾ ਛੇ ਅਧਿਕਾਰੀ ਜਿਨ੍ਹਾਂ ਨੇ ਕਿਸਾਨਾਂ ਨੂੰ ਗੋਲੀਆਂ ਚਲਾ ਕੇ, ਡਾਂਗਾਂ ਮਾਰ ਕੇ, ਜ਼ਖਮੀ ਕਰਕੇ, ਸ਼ਹੀਦ ਕਰਕੇ ਰੋਕਿਆ ਸੀ, ਉਹਨਾਂ ਨੂੰ ਅਵਾਰਡ ਦੇਣ ਦੀ ਮੰਗ ਕਰ ਰਹੇ ਆ ਵੀ ਇਹਨਾਂ ਛੇਆਂ ਅਧਿਕਾਰੀਆਂ ਨੂੰ ਅਵਾਰਡ ਦਿੱਤਾ ਜਾਵੇ, ਰਾਸ਼ਟਰਪਤੀ ਅਵਾਰਡ। ਤੇ ਕਿਸਾਨਾਂ ਦੇ ਵਿੱਚ ਭਾਰੀ ਰੋਸ ਪਾਇਆ ਜਾ ਰਿਹਾ ਇਸ ਚੀਜ਼ ਦਾ ਵੀ ਇਹ ਬਿਲਕੁਲ ਘਿਨਾਉਣੀ ਹਰਕਤ ਕੀਤੀ ਆ ਖੱਟੜ ਤੇ ਮੋਦੀ ਸਰਕਾਰ ਨੇ, ਇਹਨਾਂ ਨੂੰ ਅਵਾਰਡ ਦੇਣਾ ਨਹੀਂ ਬਣਦਾ। ਜਿੱਦਾਂ ਜਲਿਆਂਵਾਲੇ ਬਾਗ ਵਿੱਚ ਜਨਰਲ ਡਾਇਰ ਨੇ ਗੋਲੀਆਂ ਚਲਾ ਕੇ ਆਪਣੇ ਦੇਸ਼ ਦੇ ਕਿੰਨੇ ਨਾਗਰਿਕ ਸ਼ਹੀਦ ਕੀਤੇ ਸੀ, ਇਸੇ ਤਰ੍ਹਾਂ ਹੀ ਖੱਟੜ ਤੇ ਮੋਦੀ ਸਰਕਾਰ ਨੇ ਜਿਹੜੇ ਆਪਣੇ ਆਪਣੇ ਦੇਸ਼ ਦੇ ਜਿਹੜੇ ਨਾਗਰਿਕ ਉਹਨਾਂ ਨੂੰ ਸ਼ਹੀਦ ਕੀਤਾ, ਜ਼ਖਮੀ ਕੀਤਾ ਵਾ ਤੇ ਨਿੰਦਣਯੋਗ ਘਟਨਾ ਵਾਪਰੀ ਆ। ਤੇ ਇਹ ਅਵਾਰਡ ਦੇਣਾ ਦੱਸੋ ਕਿੱਧਰ ਦੀ ਬਹਾਦਰੀ ਆ? ਕਿਤੇ ਦੂਸਰੇ ਦੇਸ਼ ਨਾਲ ਕੋਈ ਜੰਗ ਨਹੀਂ ਲੱਗੀ ਸੀ ਵੀ ਜਿਹੜੀ ਇਹਨਾਂ ਨੂੰ ਅਵਾਰਡ ਦੇਣੇ ਸੀ? ਇਹਨਾਂ ਬਹਾਦਰੀ ਬੜੀ ਕੀਤੀ ਆ ਜੀ, ਦੂਜੇ ਦੇਸ਼ ਨਾਲ ਜੰਗ ਜਿੱਤ ਲਈ ਆ। ਆਪਣੇ ਜਿਹੜੇ ਨਾਗਰਿਕ ਆ, ਉਹਨਾਂ ਤੇ ਗੋਲੀਆਂ ਚਲਾਉਣੀਆਂ ਕਿੱਧਰ ਦੀ ਇਹ ਚੰਗੀ ਗੱਲ ਆ? ਇਸ ਕਰਕੇ ਅਸੀਂ ਬਿਲਕੁਲ ਨਿਖੇਧੀ ਕਰਦੇ ਹਾਂ ਖੱਟੜ ਤੇ ਮੋਦੀ ਸਰਕਾਰ ਦੀ। ਅਸੀਂ ਕਹਿੰਦੇ ਆ ਵੀ ਇਹ ਜਿਹੜੀ ਸਿਫਾਰਸ਼ ਆ ਵਾਪਸ ਲਈ ਜਾਵੇ। ਇਹਦੇ ਵਿਰੋਧ ਵਿੱਚ ਜਿਹੜਾ 1 ਤਰੀਕ ਨੂੰ ਕੱਲ੍ਹ ਵੱਡੇ ਪੱਧਰ ਤੇ ਡੀਸੀ ਦਫ਼ਤਰ, ਐਸਡੀਐਮ ਦਫ਼ਤਰ, ਉਹਨਾਂ ਦੇ ਸਾਹਮਣੇ ਜਿਹੜਾ ਮੋਦੀ ਦੇ ਖੱਟੜ ਦੇ ਪੁਤਲੇ ਫੂਕ ਕੇ ਅਸੀਂ ਵਿਰੋਧ ਪ੍ਰਦਰਸ਼ਨ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ ਪ੍ਰਧਾਨ ਜੀ, ਕਿਸਾਨ ਸੰਘਰਸ਼ ਕਮੇਟੀ ਸੂਬਾ ਪ੍ਰਧਾਨ ਇੰਦਰਜੀਤ ਸਿੰਘ ਕੋਟਬੁੱਢੇ ਨਾਲ ਇਸ ਟਾਈਮ ਜੁੜ ਚੁੱਕੇ ਸੀ।
ਸਭ ਤੋਂ ਪਹਿਲਾਂ ਤਾਂ ਸਾਥੀਓ ਧੰਨਵਾਦ ਕਰਦੇ ਹਾਂ ਤੁਹਾਡਾ ਕਿ ਜਿਹੜਾ ਪਲ ਪਲ, ਮਿੰਟ ਮਿੰਟ ਤੇ ਹਰ ਵਕਤ ਜਿਹੜੀ ਆਪਣੀ ਗੱਲ ਆ ਮੋਰਚੇ ਦੀ ਜਨਤਕ ਲੋਕਾਂ ਤੱਕ ਪਹੁੰਚਾਉਂਦੇ ਰਹਿੰਦੇ ਜੇ। ਅੱਜ 13 ਫਰਵਰੀ ਤੋਂ ਲੈ ਕੇ 170 ਦਿਨ ਬੀਤ ਚੁੱਕੇ ਨੇ ਔਰ ਕੱਲ੍ਹ ਨੂੰ ਪਹਿਲੀ ਤਰੀਕ ਨੂੰ ਜੋ ਪੂਰੇ ਭਾਰਤ ਦੇ ਅੰਦਰ ਸਰਕਾਰ ਦੇ ਖਿਲਾਫ ਪੁਤਲੇ ਫੂਕਣ ਦਾ ਏਜੰਡਾ ਤਿਆਰ ਕੀਤਾ ਗਿਆ, ਜਿਹਦੇ ਵਿੱਚ ਵੱਡੇ ਪੱਧਰ ਤੇ ਹਰਿਆਣਾ ਸਰਕਾਰ, ਬੀਜੇਪੀ ਸਰਕਾਰ ਨੇ ਇੱਕ ਭਾਜਪਾ ਸਰਕਾਰ ਦੀ ਅਗਵਾਈ ਕਰਕੇ ਔਰ ਆਪਣੇ 433 ਸਾਥੀ ਜਿਹੜੇ ਉਹ ਫ੍ਰੈਕਚਰ ਕਰ ਦਿੱਤੇ ਔਰ ਵੱਡੇ ਪੱਧਰ ਤੇ ਤਸ਼ੱਦਦ ਕੀਤਾ। ਜ਼ਹਿਰੀਲੇ ਲਾਂਚਰਾਂ ਦੇ ਨਾਲ ਕਿਸਾਨਾਂ ਦੀਆਂ ਕਾਫੀ ਜਿਹੜੀਆਂ ਜਾਨਾਂ ਜਾ ਚੁੱਕੀਆਂ ਇਨਫੈਕਸ਼ਨ ਦੇ ਨਾਲ ਔਰ ਉਹਦੇ ਨਾਲ ਟਰਾਲੀਆਂ, ਟਰੈਕਟਰ ਭੰਨ ਤੋੜ ਕੀਤੀ ਔਰ ਸ਼ੁਭਕਰਨ ਜਿਹੜਾ ਆਪਣਾ ਨੌਜਵਾਨ ਸਾਥੀ ਜਿਹੜਾ ਵਾ, ਉਹਨੂੰ ਸ਼ਹੀਦ ਕਰ ਦਿੱਤਾ। ਪ੍ਰਿਤਪਾਲ ਨੌਜਵਾਨ ਨਵੇਂ ਗਾਉਂ ਤੋਂ ਜਿਹੜਾ ਲੰਗਰ ਵਰਤਾ ਰਿਹਾ ਸੀ, ਉਹਨੂੰ ਅਗਵਾ ਕਰਕੇ ਹਰਿਆਣਾ ਸਰਕਾਰ ਨੇ ਜਾ ਕੇ ਜਬਾੜੇ ਤੋੜ ਦਿੱਤੇ, ਵੱਡੇ ਪੱਧਰ ਤੇ ਉਹਦਾ ਨੁਕਸਾਨ ਕੀਤਾ।
ਔਰ ਏਡਾ ਵੱਡਾ ਤਸ਼ੱਦਦ ਜਲਿਆਂਵਾਲਾ ਜਿਹੜਾ ਇੱਕ ਸਾਕਾ ਵਾ, ਉਹ ਸਾਹਮਣੇ ਦੁਨੀਆ ਦੀ ਨਜ਼ਰ ਦੇ ਵਿੱਚ ਲੈ ਆਂਦਾ ਕਿ ਏਡਾ ਵੱਡਾ ਤਸ਼ੱਦਦ ਕੀਤਾ। ਔਰ ਜਿਹੜੇ ਤਸ਼ੱਦਦ ਕਰਨ ਵਾਲੇ, ਕਹਿਰ ਢਾਉਣ ਵਾਲੇ ਜਨਤਕ ਲੋਕਾਂ ਦੇ ਛੇ ਅਧਿਕਾਰੀ ਜਿਹੜੇ ਆ, ਸਰਕਾਰੀ ਅਧਿਕਾਰੀ, ਔਰ ਉਹਨਾਂ ਅਧਿਕਾਰੀਆਂ ਵਾਸਤੇ ਬੀਜੇਪੀ ਸਰਕਾਰ ਨੇ ਸਿਫਾਰਸ਼ ਕੀਤੀ ਆ ਕਿ ਇਹਨਾਂ ਸਾਥੀਆਂ ਨੂੰ ਅਵਾਰਡ ਜਿਹੜਾ ਰਾਸ਼ਟਰਪਤੀ ਅਵਾਰਡ ਦੇਣਾ ਚਾਹੀਦਾ ਕਿ ਇਹਨਾਂ ਨੇ ਕਿਸਾਨਾਂ ਨੂੰ ਰੋਕਣ ਦੀ ਕੋਸ਼ਿਸ਼ ਕੀਤੀ, ਕਿਸਾਨਾਂ ਨੂੰ ਨੁਕਸਾਨ ਕਰਨ ਦੀ ਕੋਸ਼ਿਸ਼ ਕੀਤੀ। ਔਰ ਇਸ ਵਿਰੋਧ ਦੇ ਵਿੱਚ ਕੱਲ੍ਹ ਨੂੰ ਪੁਤਲੇ ਫੂਕੇ ਜਾਣਗੇ ਪੂਰੇ ਭਾਰਤ ਦੇ ਅੰਦਰ। ਔਰ ਸਾਥੀਓ, ਤੁਹਾਨੂੰ ਸਾਰਿਆਂ ਨੂੰ ਗੈਰ ਰਾਜਨੀਤਿਕ ਮੋਰਚਾ ਔਰ ਕਿਸਾਨ ਮਜ਼ਦੂਰ ਮੋਰਚਾ ਦੋਨਾਂ ਫੋਰਮਾਂ ਨੂੰ ਅਪੀਲ ਕਰਦੇ ਹਾਂ ਕਿ ਵੱਡੇ ਪੱਧਰ ਤੇ ਜਿਹੜਾ ਵਾ ਇਹ ਇਹਨਾਂ ਦਾ ਵਿਰੋਧ ਕੀਤਾ ਜਾਵੇ ਕਿ ਆਉਣ ਵਾਲੇ ਸਮੇਂ 'ਚ ਜਨਰਲ ਡਾਇਰ ਵਾਲਾ ਫੇਰ ਕਿਤੇ ਪੂਰੇ ਭਾਰਤ ਅੰਦਰ ਇਹੋ ਜਿਹਾ ਰੂਪ ਨਾ ਵਿਖਾਉਣ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇੱਕ ਪ੍ਰਧਾਨ ਜੀ ਨਾਲ ਬਹੁਤ।